ਇੱਕ ਕਿਸਾਨ ਜਥੇਬੰਦੀਆਂ ਹੁਣ ਲੁੱਕ ਗਈਆਂ ਹੜ੍ਹਾਂ ਦੇ ਵਿੱਚ।
ਕਿਸਾਨ ਜਥੇਬੰਦੀਆਂ ਤਾਂ ਨਹੀਂ ਲੁਕਦੀਆਂ, ਇਹ ਸਰਕਾਰਾਂ ਹੀ ਲੁਕਦੀਆਂ ਨੇ।
ਮਤਲਬ ਧਰਨਾ ਲਾਉਣ ਵੇਲੇ ਤਾਂ ਇਹਨਾਂ ਨੂੰ ਸੜਕ ਲੱਭ ਜਾਂਦੀ ਹੁਣ।
ਦੇਖ ਲਓ ਵੀਰੇ, ਜਥੇਬੰਦੀਆਂ ਲੱਗੀਆਂ ਹੋਈਆਂ ਸੀ, ਰਾਸ਼ਨ ਲੈ ਕੇ ਆਏ ਹੋਏ ਅੱਜ। ਬੰਦਾ ਲੀਡਰਾਂ ਨੂੰ ਪੁੱਛੇ ਬਈ ਲੀਡਰਾਂ ਨੂੰ ਫੰਡ ਆਉਂਦੇ ਆ, ਫੰਡ ਕਿੱਥੇ ਜਾ ਰਹੇ ਨੇ? ਅਸੀਂ ਟਰੱਕ ਵੀ ਲੈ ਕੇ ਆਏ ਆ, ਪੱਠੇ ਵੀ ਲੈ ਕੇ ਆਏ ਆ, ਜੋ ਚੀਜ਼ ਦੀ ਲੋੜ ਆ ਤੁਸੀਂ ਸਾਨੂੰ ਦੱਸੋ, ਅਸੀਂ ਲੈ ਕੇ ਪਹੁੰਚਾਂਗੇ। ਜਿੱਥੇ ਲੋੜ ਆ ਅਸੀਂ ਲੈ ਕੇ ਪਹੁੰਚ ਰਹੇ ਹਾਂ।
ਇੱਕ ਹੁਣ ਗੱਲ ਚੱਲ ਰਹੀ ਹੈ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਕਿੱਥੇ ਨੇ, ਤੇ ਕਿੱਥੇ ਨੇ ਕਿਸਾਨ ਜਥੇਬੰਦੀਆਂ?
ਕਿਸਾਨ ਜਥੇਬੰਦੀਆਂ ਸੇਵਾ ਤੇ ਬਹੁਤ ਲੱਗੇ ਹੋਏ ਨੇ ਬੰਦੇ।
ਲੱਗੇ ਹੋਏ ਨੇ।
ਹਾਂਜੀ।
ਠੀਕ ਹੈ, ਬੜੇ ਲੋਕ ਇਹ ਵੀ ਕਹਿ ਰਹੇ ਕਿ ਦਿਖਾਈ ਨਹੀਂ ਦੇ ਰਹੀਆਂ ਜਥੇਬੰਦੀਆਂ।
ਨਹੀਂ ਜੀ, ਬਹੁਤ ਸੇਵਾ ਕਰ ਰਹੇ ਨੇ, ਸਾਡੀ ਸੇਵਾ ਬਹੁਤ ਹੋ ਰਹੀ ਹੈ ਜੀ, ਗੱਲ ਨਹੀਂ ਹੈਗੀ।
ਜਥੇਬੰਦੀਆਂ ਫੰਡ ਲੈਣ ਤਾਂ ਆ ਜਾਂਦੀਆਂ, ਹੈਲਪ ਕਰਨ ਆਉਂਦੀਆਂ, ਮਦਦ ਲਈ ਨਹੀਂ ਆਉਂਦੀਆਂ।
ਨਹੀਂ, ਜਥੇਬੰਦੀਆਂ ਤਾਂ ਜਿੰਨਾ ਕੁ ਫੰਡ ਜਥੇਬੰਦੀਆਂ ਨੂੰ ਕੌਣ ਦਿੰਦਾ?
ਹੂੰ
ਇਹ ਜ਼ਿਮੀਂਦਾਰ ਹੀ ਹੁੰਦੇ ਨੇ, ਥੋੜ੍ਹਾ ਬਹੁਤਾ ਚਲੋ ਕਿਸੇ ਦੇ ਘਰੇ ਮੰਗਣ ਤਾਂ ਆਉਂਦੀਆਂ ਨਹੀਂ ਜਥੇਬੰਦੀਆਂ।
ਜੀ।
ਉਹ ਆਪਦੇ ਢੰਗ ਨਾਲ ਹੀ ਜੋ ਸੇਵਾ ਹੈਗੀ ਉਹ ਲੋਕਾਂ ਦੀ ਕਰਦੇ ਨੇ, ਜੋ ਕੁਝ ਹੋਇਆ ਚਾਹੇ ਆਪਦੀ ਜੇਬ 'ਚੋਂ ਕਰਨਾ ਪਵੇ, ਚਾਹੇ ਜਿਵੇਂ ਮਰਜ਼ੀ ਕਰਨਾ ਪਵੇ।
ਕਿੰਨੀ ਕੁ ਸੇਵਾ ਜਿਹੜੀ ਸਰਕਾਰ ਦੇ ਵੱਲੋਂ ਹੁਣ ਤੱਕ ਇੱਥੇ ਪਹੁੰਚੀ ਹੈ? ਜਿਵੇਂ ਉਹ ਕਹਿੰਦੇ ਆ ਕਿ ਅਸੀਂ ਬੜਾ ਕੁਝ ਪਹੁੰਚਾ ਰਹੇ ਹਾਂ।
ਕੁਛ ਨਹੀਂ ਪਹੁੰਚਿਆ ਵੀਰੇ, ਅਸੀਂ ਜਿੰਨੇ ਪਿੰਡਾਂ 'ਚ ਗਏ ਆ, ਪਿੰਡਾਂ ਵਾਲੇ ਕਹਿੰਦੇ ਸਾਡੇ ਕੋਲੇ ਕੁਛ ਨਹੀਂ ਪਹੁੰਚਿਆ। ਜਿੱਥੇ ਜਾ ਰਹੇ ਆ ਲੋਕ ਪਾਣੀਆਂ 'ਚ ਡੁੱਬੇ ਹੋਏ ਆ, ਲੰਗਰ ਤੋਂ ਬੈਠੇ ਆ, ਰਾਸ਼ਨ ਤੋਂ ਬੈਠੇ ਆ, ਜਾਂ ਲੀਡਰ ਆਪਦੇ ਘਰੇ ਬੈਠੇ ਆ ਜੀ, ਉਹਨਾਂ ਨੂੰ ਕੀ ਟੈਨਸ਼ਨ, ਉਹ ਤਾਂ ਫੰਡ ਇਕੱਠੇ ਕਰਨ ਤੇ ਲੱਗੇ ਹੋਏ ਆ, ਉਹਨਾਂ ਨੂੰ ਕੀ ਲੈਣਾ ਦੇਣਾ, ਉਹਨਾਂ ਵਾਸਤੇ ਤਾਂ ਇੱਕ ਵਿਆਹ ਆ ਗਿਆ ਜੀ।
ਮਤਲਬ ਉਹਨਾਂ ਨੂੰ ਚਾਅ ਚੜਿਆ ਹੋਇਆ ਖੜਾ।
ਉਹਨਾਂ ਨੂੰ ਤਾਂ ਚਾਅ ਚੜ੍ਹਿਆ, ਪੈਸੇ ਇਕੱਠੇ ਕਰਨਗੇ ਉਹ ਤਾਂ। ਇੱਥੇ ਤਾਂ ਗਰੀਬ ਲੋਕ ਮਰਨਗੇ, ਉਹਨਾਂ ਨੇ ਤਾਂ ਪੈਸੇ ਇਕੱਠੇ ਕਰਨੇ ਜਿੰਨੇ ਕਰ ਲਏ।
ਭਗਵੰਤ ਮਾਨ ਨੇ ਤਾਂ ਕੱਦੂ ਦਿੱਤੇ ਸੀ, ਉਹ ਵੀ ਰੋੜ ਗਏ।
ਕੱਦੂ ਵੀ ਰੁੜ ਗਏ।
ਕੱਦੂ ਵੀ ਰੋੜ ਗਏ।
ਹਾਂ, ਕਦੋਂ ਕਦੋਂ ਦਿੱਤੇ ਸੀ?
ਕੁਛ ਨਹੀਂ। 2023 ਚ ਮੁਆਵਜ਼ਾ ਦਾ ਮਤਲਬ, ਹਾਂ, ਉਹ ਤਾਂ ਵੀ ਉਹ ਤਾਂ ਰੋੜ ਗਏ, ਕੁਛ ਨਹੀਂ ਮਿਲਿਆ।
23 ਚ। ਜਿਵੇਂ ਕਹਿੰਦੇ ਵੀ ਕੱਦੂ ਕਰੋਗੇ ਤਾਂ ਮੁਆਵਜ਼ਾ, ਬੱਕਰੀ ਮੁਰਗੀ ਦਾ। ਤੇ ਲੋਕ ਇਹ ਕਹਿ ਰਹੇ ਆ ਕਿ ਕਿਸਾਨ ਜਥੇਬੰਦੀਆਂ ਵਾਲੇ ਹੜ੍ਹਾਂ ਵਿੱਚ ਦਿਖਾਈ ਨਹੀਂ ਦੇ ਰਹੇ ਕਿਤੇ।
ਨਹੀਂ ਜੀ, ਸਭ ਤੋਂ ਅੱਗੇ ਨੇ ਕਿਸਾਨ ਜਥੇਬੰਦੀਆਂ ਵਾਲੇ ਤਾਂ।
ਹੂੰ
ਅਜੇ ਲੀਡਰ ਤਕਰੀਬਨ ਥੋੜ੍ਹਾ ਲੇਟ ਹੋ ਜਾਂਦਾ, ਕਿਸਾਨ ਜਥੇਬੰਦੀਆਂ ਵਾਲੇ ਪਹਿਲੇ ਆ ਜਾਂਦੇ ਆ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਹੜ੍ਹ ਆਏ ਹੋਏ ਨੇ ਪੂਰੇ ਪੰਜਾਬ ਭਰ ਦੇ ਜੋ ਇਲਾਕੇ ਨੇ ਬਾਰਡਰ ਤੇ ਪੈਂਦੇ ਨੇ, ਉਹਨਾਂ ਵਿੱਚ ਹੜ੍ਹ ਨੇ, ਪਾਣੀ ਲਗਾਤਾਰ ਵੱਧਦਾ ਜਾ ਰਿਹਾ। ਉੱਥੇ ਇੱਕ ਸਵਾਲ ਉੱਠਿਆ, ਬੜੇ ਲੋਕ ਹੁਣ ਸੋਸ਼ਲ ਮੀਡੀਆ ਉੱਤੇ ਪਾ ਰਹੇ ਆ ਕਿ ਕਿਸਾਨ ਜਥੇਬੰਦੀਆਂ ਕਿੱਥੇ ਨੇ, ਉਹ ਦਿਖਾਈ ਨਹੀਂ ਦੇ ਰਹੀਆਂ। ਤਾਂ ਤੁਹਾਨੂੰ ਉਹ ਦਿਖਾ ਦਿੰਦੇ ਹਾਂ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਪਿੰਡਾਂ ਦੇ ਵਿੱਚ ਪਹੁੰਚ ਕੇ ਕਿਸ ਤਰੀਕੇ ਨਾਲ ਸੇਵਾ ਕਰ ਰਹੀਆਂ ਨੇ, ਕਿਸ ਤਰੀਕੇ ਨਾਲ ਹਰਾ ਚਾਰਾ ਵੰਡ ਰਹੀਆਂ ਨੇ, ਰਾਸ਼ਨ ਵੰਡ ਰਹੀਆਂ ਨੇ ਇਹਨਾਂ ਲੋਕਾਂ ਨੂੰ। ਹਾਲਾਂਕਿ ਸਰਕਾਰ ਦੇ ਨੁਮਾਇੰਦੇ ਇੱਥੇ ਪਹੁੰਚਿਆ ਜਾਂ ਨਹੀਂ, ਉਹ ਲੋਕਾਂ ਨੂੰ ਪੁੱਛ ਲਵਾਂਗੇ, ਪਰ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਟਰੈਕਟਰ ਲਗਾਤਾਰ ਇੱਥੇ ਪਹੁੰਚ ਰਹੇ ਨੇ ਤੇ ਸਮਾਨ ਹੈ ਜਿਹੜਾ ਉਹ ਵੰਡ ਰਹੇ ਨੇ। ਤਾਂ ਇੱਧਰ ਦਿਖਾ ਦਿੰਦੇ ਹਾਂ ਕਿ ਜਿਹੜਾ ਹਰਾ ਚਾਰਾ ਆ ਉਹ ਦਿੱਤਾ ਜਾ ਰਿਹਾ ਲੋਕਾਂ ਨੂੰ ਉਹਨਾਂ ਦੇ ਪਸ਼ੂਆਂ ਦੇ ਲਈ, ਕਿਉਂਕਿ ਪਸ਼ੂ ਬੜੇ ਦਿਨਾਂ ਤੋਂ ਭੁੱਖੇ ਬੈਠੇ ਨੇ। ਉਹਨਾਂ ਨੂੰ ਪੁੱਛ ਲੈਂਦੇ ਆ। ਬਾਈ ਜੀ, ਕਿੰਨੇ ਦਿਨ ਹੋ ਗਏ ਪਸ਼ੂ ਭੁੱਖੇ ਬੈਠੇ ਨੂੰ ਤੁਹਾਡੇ?
ਜੀ ਅਜੇ ਤੱਕ ਤਾਂ ਵੀ ਡੇਲੀ ਦਾ ਕੋਈ ਫੀਡ ਆ ਜਾਂਦੀ ਹੈ ਕਦੇ ਤੇ ਕਦੇ ਅਚਾਰ ਆ ਜਾਂਦਾ।
ਹੂੰ ਜੀ, ਮਤਲਬ ਤੁਹਾਡੀ ਜਿਹੜੀ ਫਸਲ ਸੀ ਉਹ ਤਾਂ ਤਬਾਹ ਹੋ ਗਈ ਸਾਰੀ।
ਹਾਂਜੀ ਹਾਂਜੀ।
ਹੁਣ ਕੌਣ ਕੌਣ ਪਹੁੰਚਿਆ ਤੁਹਾਡੇ ਲਈ ਲੈ ਕੇ ਇਹ?
ਇਹ ਤਾਂ ਹੁਣ ਪਿੰਡਾਂ ਲਈ ਵੀ ਜਾਣੀ ਕਿ ਲੈ ਕੇ ਆ ਰਹੇ ਨੇ
ਹੂੰ।
ਕਿਸਾਨ ਯੂਨੀਅਨ
ਕਿਸਾਨ ਯੂਨੀਅਨ।
ਕਿਸਾਨ ਯੂਨੀਅਨ ਚੱਡਾ ਪ੍ਰਧਾਨ, ਕਿਸਾਨ ਯੂਨੀਅਨ ਚੱਡਾ ਪ੍ਰਧਾਨ
ਹਾਂਜੀ ਜੀ, ਮਤਲਬ ਕਿਸਾਨ ਯੂਨੀਅਨ ਵਾਲੇ ਪਿੰਡਾਂ ਵਿੱਚ ਸਮਾਨ ਪਹੁੰਚਾ ਰਹੇ ਨੇ।
ਪਹੁੰਚਾ ਰਹੇ ਹਨ।
ਹਾਂ, ਸਰਕਾਰੀ ਨੁਮਾਇੰਦਾ ਆਇਆ ਕੋਈ?
ਕੁਮਾਰ ਆਏ ਹੈ, ਗੋਲਡੀ ਸਾਹਿਬ ਆਏ ਹੈ।
ਹਾਂ, ਕੀ ਦੇ ਕੇ ਗਏ ਉਹ?
ਬਈ ਫੀਡ ਫੀਡ ਚਾਰਾ ਚੂਰਾ ਵੀ ਦੇ ਗਏ।
ਫੀਡ ਤੇ ਚਾਰਾ।
ਫੀਡ ਚਾਰਾ ਦੇ ਗਏ।
ਹਾਂ।
ਠੀਕ ਹੈ, ਕੋਈ ਮੁਆਵਜ਼ਾ ਵਗੈਰਾ ਦਾ ਐਲਾਨ ਕੀਤਾ ਹਾਲੇ ਤੱਕ?
ਮੁਆਵਜ਼ੇ ਦਾ ਜੇ ਫਿਲਹਾਲ ਤਾਂ ਪਾਣੀ ਹੈਗਾ, ਉਦੋਂ ਬਾਅਦ ਹੀ ਪਤਾ ਲੱਗੇਗਾ ਕੀ ਹੁੰਦਾ।
ਹੂੰ। ਪਿਛਲੀ ਵਾਰ ਦਾ ਮਿਲਿਆ?
ਮੁਆਵਜ਼ੇ ਤਾਂ ਕੁਛ ਨਹੀਂ ਮਿਲਿਆ,
ਪਿਛਲੀ ਵਾਰੀ ਮਿਲਿਆ ਸੀ 6800 ਰੁਪਈਆ, ਕਿਸੇ ਨੂੰ 65।
ਉਹ ਤਾਂ ਕਹਿੰਦੇ ਕੇਂਦਰ ਸਰਕਾਰ ਦਾ ਆਇਆ ਸੀ,
ਉਹੀ ਮਿਲਿਆ ਸੀ, ਹੋਰ ਕੁਛ ਨਹੀਂ ਮਿਲਿਆ।
ਇਹ ਨਹੀਂ ਹੁਣ ਪਤਾ ਸਾਨੂੰ, ਉਹੀ ਮਿਲਿਆ ਵੀ ਇਸ ਤੋਂ ਬਾਅਦ ਨਹੀਂ ਮਿਲਿਆ ਸਾਨੂੰ।
ਉਹੀ ਮਿਲਿਆ।
ਹਾਂਜੀ।
ਹਾਂ, ਜਿਵੇਂ ਇੱਕ ਹੁਣ ਗੱਲ ਚੱਲ ਰਹੀ ਹੈ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਕਿੱਥੇ ਨੇ, ਤੇ ਕਿੱਥੇ ਨੇ ਕਿਸਾਨ ਜਥੇਬੰਦੀਆਂ?
ਹੁਣ ਕਿਸਾਨ ਜਥੇਬੰਦੀਆਂ ਸੇਵਾ ਤੇ ਬਹੁਤ ਲੱਗੇ ਹੋਏ ਨੇ ਬੰਦੇ।
ਲੱਗੇ ਹੋਏ ਨੇ।
ਹਾਂਜੀ।
ਠੀਕ ਹੈ, ਬੜੇ ਲੋਕ ਇਹ ਵੀ ਕਹਿ ਰਹੇ ਕਿ ਦਿਖਾਈ ਨਹੀਂ ਦੇ ਰਹੀਆਂ ਜਥੇਬੰਦੀਆਂ ਵਾਲੇ।
ਨਹੀਂ ਜੀ, ਬਹੁਤ ਸੇਵਾ ਕਰ ਰਹੇ ਨੇ, ਸਾਡੀ ਸੇਵਾ ਬਹੁਤ ਹੋ ਰਹੀ ਹੈ, ਇੰਝ ਗੱਲ ਨਹੀਂ।
ਹੂੰ।
ਕਹਿਣ ਨੂੰ ਤਾਂ ਲੋਕੀ ਬਹੁਤ ਕਈ ਕੁਝ ਕਹੀ ਜਾਂਦੇ ਵੀ ਸਾਨੂੰ ਆਹ ਨਹੀਂ ਮਿਲ ਰਿਹਾ, ਆਹ ਨਹੀਂ ਮਿਲਿਆ। ਨਾ ਦਾ ਜਿੰਨੇ ਜੋਗੇ ਹੈਗੇ ਨੇ ਸਾਨੂੰ ਉਨੀ ਮਦਦ ਕਰਦੇ ਪਏ ਨੇ।
ਮਦਦ ਕਰਦੇ ਆ।
ਹਾਂਜੀ।
ਜਿਵੇਂ ਜਦੋਂ ਆਮ ਦਿਨਾਂ ਦੇ ਵਿੱਚ ਜਦੋਂ ਸਹੀ ਹੁੰਦਾ ਸਾਰਾ ਕੁਝ, ਫੰਡ ਲੈਣੇ ਵੀ ਆਉਂਦੇ ਹੋਣਗੇ ਤੁਹਾਡੇ ਤੋਂ?
ਹਾਂਜੀ।
ਫੰਡ ਵਗੈਰਾ ਲੈਣ ਆਉਂਦੇ ਹੋਣਗੇ?
ਨਹੀਂ ਜੀ, ਨਹੀਂ ਲੈਂਦੇ, ਆਪਦੇ ਤਰਫੋਂ
ਅੱਛਾ ਜੀ, ਫੰਡ ਵੀ ਨਹੀਂ ਲੈਂਦੇ।
ਫੰਡ ਕੋਈ ਐਵੇਂ
ਸੇਵਾ ਕਰਦੇ ਪਏ।
ਸਵਾਲ, ਹਾਂ, ਸਮਾਨ ਵਗੈਰਾ ਦੇ ਰਿਹਾ ਤੁਹਾਨੂੰ?
ਆਖੀਏ ਵੀ ਫੰਡ ਲੈਂਦੇ ਨਹੀਂ। ਹਾਂਜੀ ਹਾਂਜੀ
ਹੂੰ, ਪਹੁੰਚ ਰਿਹਾ ਲਗਾਤਾਰ ਜੀ।
ਹਾਂਜੀ।
ਤਾਂ ਗੱਲਬਾਤ ਹੋਰ ਵੀ ਕਰ ਲੈਂਦੇ ਹਾਂ। ਕਿਵੇਂ ਦੇਖਦੇ ਹੋ ਜੀ, ਇੱਕ ਸਵਾਲ ਉੱਠ ਰਿਹਾ ਵੀ ਕਿਸਾਨ ਜਥੇਬੰਦੀਆਂ ਹੁਣ ਕਿੱਥੇ ਹੈ? ਬੜੇ ਲੋਕ ਕਹਿ ਰਹੇ ਆ ਕਿ ਆਮ ਤੌਰ ਤੇ ਜਦੋਂ ਧਰਨਾ ਲਾਉਣਾ ਹੁੰਦਾ ਦਿਖ ਜਾਂਦੀਆਂ, ਹੁਣ ਹੜ੍ਹਾਂ 'ਚ ਨਹੀਂ ਪਹੁੰਚੀਆਂ।
ਇਹ ਆ ਹੀ ਜਾਂਦੀਆਂ ਨੇ ਸਾਡੇ ਕੋਲ ਥੋੜ੍ਹਾ ਬਹੁਤਾ, ਬਾਕੀ ਵੱਖ ਵੱਖ ਲੀਡਰ ਆਉਂਦੇ ਰਹਿੰਦੇ ਨੇ, ਫੋਟੋ ਫਾਟੋ ਖਿਚਾ ਕੇ ਚਲੇ ਜਾਂਦੇ ਨੇ,
ਹੂੰ ਜੀ। ਹੂੰ। ਅੱਛਾ, ਲੀਡਰ ਜਿਹੜੇ ਆਉਂਦੇ ਫੋਟੋ ਖਿਚਾ ਕੇ ਚਲੇ ਜਾਂਦੇ ਆ।
ਬਸ ਫੋਟੋ ਖਿਚਾ ਕੇ ਚਲੇ ਜਾਂਦੇ ਨੇ, ਕੋਈ ਥੋੜ੍ਹੇ ਬਹੁਤ ਦੇ ਵੀ ਜਾਂਦਾ।
ਹੂੰ ਹੂੰ
ਬਾਕੀ ਹੁਣ ਸਾਡੇ ਅਸੀਂ ਤਾਂ ਵਿੱਚ ਘਿਰੇ ਹੀ ਪਏ ਹਾਂ ਅਤੇ ਸਾਨੂੰ ਤਾਂ ਹਰ ਚੀਜ਼ ਦੀ ਜ਼ਰੂਰਤ ਹੈ।
ਜੀ ਜੀ।
ਸਾਡਾ ਤਾਂ ਵੇਖਦਾ ਹੀ ਪੈ ਜੇ ਵੀ ਸਾਡਾ ਕਿੰਨਾ ਕੁ ਪਾਣੀ ਆ ਚੁੱਕਿਆ ਹੈ।
ਹੂੰ
ਸਾਡੇ ਸਾਰੀ ਫਸਲ ਵੀ ਤਬਾਹ ਹੋ ਗਈ, ਸਾਰਾ ਡੰਗਰਾਂ ਦਾ ਚਾਰਾ ਸਭ ਕੁਝ, ਤੂੜੀ ਤਾੜੀ ਸਭ ਕੁਝ ਰੁੜ ਗਏ ਨੇ।
ਜੀ।
ਸਾਨੂੰ ਤਾਂ ਹਰ ਚੀਜ਼ ਦੀ ਲੋੜ ਹੈ ਅਤੇ ਜਿੰਨੀ ਕੁ ਪਹੁੰਚਦੀ ਮਗਰੋਂ ਉਨੀ ਕੁ ਵੰਡ ਕੇ ਵੰਡ ਵੁੰਡ ਲੈਂਦੇ ਹਾਂ, ਬਸ ਸਾਡਾ ਇਹੀ ਹੈ।
ਹਾਂ, ਬਿਲਕੁਲ। ਇਹ ਜਿਹੜੀ ਟਰਾਲੀ ਕਿੱਥੋਂ ਆਈ ਹੈ, ਪਤਾ ਕੁਝ ਇਹਦੇ ਬਾਰੇ?
ਹਾਂਜੀ, ਇਹ ਸਾਡੇ ਨੱਡਾ ਸਾਹਿਬ ਨੇ ਨਾਲ ਇਹ ਲੈ ਕੇ ਆਏ ਨੇ।
ਹੂੰ। ਕੌਣ ਨੇ ਉਹ?
ਹਾਂ, ਹਰੀਸ਼ ਨੱਡਾ ਸਾਹਿਬ ਪ੍ਰਧਾਨ ਨੇ, ਕਿਸਾਨ ਯੂਨੀਅਨ ਦੇ ਪ੍ਰਧਾਨ ਨੇ।
ਠੀਕ ਹੈ
ਹਾਂ, ਡਕੌਂਦਾ ਦੇ ਪ੍ਰਧਾਨ
ਡਕੌਂਦਾ ਦੇ ਪ੍ਰਧਾਨ ਨੇ ਜੀ
ਜੀ।
ਨੇ।
ਵੀ, ਤੇ ਇਹ ਸਾਡੇ ਵਾਸਤੇ ਪੱਠਿਆਂ ਦਾ ਚਾਰਾ ਲੈ ਕੇ ਆਏ ਨੇ।
ਪੱਠੇ ਲੈ ਕੇ ਆਏ।
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ।
ਇਸ ਤੋਂ ਪਹਿਲਾਂ ਵੀ ਪਹੁੰਚਦੇ ਆ ਲਗਾਤਾਰ ਸਮਾਨ ਲੈ ਕੇ?
ਨਾ, ਅੱਗੇ ਨਾ ਕੋਈ ਪੱਠੇ ਨਹੀਂ ਕੋਈ ਲੈ ਕੇ ਆਇਆ।
ਹੋਰ ਨਹੀਂ ਲਿਆ?
ਦੂਸਰਾ, ਹਾਂ, ਕੋਈ ਦੂਸਰਾ ਅਚਾਰ ਚੂਰ ਵਗੈਰਾ ਮੱਝਾਂ ਵਾਸਤੇ ਆਇਆ ਗਾ।
ਹੂੰ, ਬਿਲਕੁਲ। ਤੇ ਗੱਲਬਾਤ ਹੋਰ ਵੀ ਲੋਕਾਂ ਨਾਲ ਕਰ ਲੈਂਦੇ ਆ ਕਿ ਬਾਈ ਜੀ ਕਿਵੇਂ ਦੇਖਦੇ ਹੋ, ਬੜਾ ਪ੍ਰਚਾਰ ਕਰ ਰਿਹਾ ਕਿ ਕਿਸਾਨ ਜਥੇਬੰਦੀਆਂ ਹੁਣ ਲੁੱਕ ਗਈਆਂ ਹੜ੍ਹਾਂ ਦੇ ਵਿੱਚ?
ਹਾਂਜੀ, ਇਹ ਕਿਸਾਨ ਜਥੇਬੰਦੀਆਂ ਤਾਂ ਨਹੀਂ ਲੁਕਦੀਆਂ, ਇਹ ਸਰਕਾਰਾਂ ਹੀ ਲੁਕਦੀਆਂ ਨੇ।
ਹੂੰ
ਕਿਸਾਨ ਜਥੇਬੰਦੀਆਂ ਤਾਂ ਜਿੱਥੇ ਹੁੰਦਾ ਵੱਧ ਚੜ੍ਹ ਕੇ ਅੱਗੇ ਆ ਕੇ ਸੇਵਾ ਕਰਦੇ ਨੇ, ਹੋਰ ਸਮਾਜ ਸੇਵੀ ਲੋਕ ਜੋ ਹੋ ਗਏ।
ਜੀ।
ਇਹ ਸਰਕਾਰਾਂ ਜਿਹੜੀਆਂ ਹੈਗੀਆਂ ਨੇ, ਇਹ ਹੀ ਭੱਜਦੀਆਂ ਨੇ, ਲੋਕਾਂ ਨੂੰ ਗੁੰਮਰਾਹ ਕਰਦੀਆਂ ਨੇ ਵੋਟਾਂ ਦੇ ਟਾਈਮ 'ਤੇ, ਤੁਹਾਡਾ ਉਹ ਕਰ ਦਿਆਂਗੇ, ਆਹ ਕਰ ਦਿਆਂਗੇ।
ਹੂੰ ਹੂੰ
ਤੁਸੀਂ ਵੇਖ ਹੀ ਰਹੇ ਹੋ ਕਿੰਨਾ ਪਾਣੀ ਨਾਲ ਬਹੁਤ ਮਾੜਾ ਹਾਲ ਹੋ ਰਿਹਾ ਹੈ, ਲੋਕਾਂ ਦੀ ਫਸਲਾਂ ਤਬਾਹ ਹੋ ਰਹੀਆਂ ਨੇ।
ਜੀ।
ਅੱਜ ਤੱਕ ਕੋਈ ਵੀ ਮਤਲਬ ਵੀ ਇਹਨਾਂ ਦੀ ਸਾਰ ਲੈਣ ਲਈ ਨਹੀਂ ਤਿਆਰ ਹੈਗਾ ਮਤਲਬ ਸਹੀ ਢੰਗ ਨਾਲ।
ਹੂੰ ਬਿਲਕੁਲ।
ਉਹ ਕਹਿ ਦੇਣਗੇ ਜੀ ਗਿਰਦਾਵਰੀਆਂ ਕਰ ਦਿਆਂਗੇ, ਉਹ ਕਰ ਦਿਆਂਗੇ। ਅੱਜ ਤੱਕ ਤਾਂ 23 ਵਿੱਚ ਵੀ ਇੱਥੇ ਪਾਣੀ ਆਇਆ, ਕਿਸੇ ਨੇ ਤਾਂ ਕੋਈ ਸ਼ੈਅ ਦਿੱਤੀ ਨਹੀਂ ਹੈਗੀ ਵੀ ਕਿਸੇ ਨੂੰ ਕੋਈ ਮਤਲਬ ਮੁਆਵਜ਼ਾ ਮਿਲ ਗਿਆ ਹੋਵੇ ਫਸਲ ਦਾ ਜਾਂ ਕੁਛ।
ਕੁਝ ਨਹੀਂ ਦਿੱਤਾ,
ਕੋਈ ਇੱਥੇ ਬੰਦਾ ਕਹਿ ਦੇਵੇ ਕਿਸੇ ਨੂੰ ਕੋਈ ਮੁਆਵਜ਼ਾ ਮਿਲਿਆ ਹੋਵੇ, ਨਾ, ਨਹੀਂ ਮਿਲਿਆ ਕੁਛ ਵੀ ਕਿਸੇ ਨੂੰ।
ਕੋਈ ਨਹੀਂ ਦਿੱਤਾ। ਜਿਵੇਂ ਆਮ ਤੌਰ ਤੇ ਕਹਿੰਦੇ ਕਿ ਜਥੇਬੰਦੀਆਂ ਫੰਡ ਲੈਣ ਤਾਂ ਆ ਜਾਂਦੀਆਂ, ਹੈਲਪ ਕਰਨ ਨਹੀਂ ਆਉਂਦੀਆਂ, ਮਦਦ ਲਈ ਨਹੀਂ ਆਉਂਦੀਆਂ।
ਨਹੀਂ, ਜਥੇਬੰਦੀਆਂ ਤਾਂ ਜਿੰਨਾ ਕੁ ਫੰਡ ਜਥੇਬੰਦੀਆਂ ਨੂੰ ਕੌਣ ਦਿੰਦਾ?
ਹੂੰ
ਇਹ ਜ਼ਿਮੀਂਦਾਰ ਹੀ ਹੁੰਦੇ ਨੇ ਥੋੜ੍ਹਾ ਬਹੁਤਾ, ਚਲੋ ਕਿਸੇ ਦੇ ਘਰੇ ਮੰਗਣ ਤਾਂ ਆਉਂਦੀਆਂ ਨਹੀਂ ਜਥੇਬੰਦੀਆਂ।
ਜੀ। ਹੂੰ
ਉਹ ਆਪਦੇ ਢੰਗ ਨਾਲ ਹੀ ਜੋ ਸੇਵਾ ਹੈਗੀ ਉਹ ਲੋਕਾਂ ਦੀ ਕਰਦੇ ਨੇ, ਜੋ ਕੁਝ ਹੋਇਆ ਚਾਹੇ ਆਪਦੀ ਜੇਬ 'ਚੋਂ ਕਰਨਾ ਪਵੇ, ਚਾਹੇ ਜਿਵੇਂ ਮਰਜ਼ੀ ਕਰਨਾ ਪਵੇ।
ਹੂੰ
ਪਰ ਇਹ ਜਿਹੜੀਆਂ ਇਹ ਸਰਕਾਰਾਂ ਜਿਹੜੀਆਂ ਨੇ ਇਹਦੇ ਜ਼ਿੰਮੇਵਾਰ ਹੈਗੀਆਂ ਨੇ, ਇਹ ਲੋਕਾਂ ਤੋਂ ਭੱਜਦੀਆਂ ਨੇ। ਜਦੋਂ ਇਲੈਕਸ਼ਨ ਦੇ ਟਾਈਮ 'ਤੇ ਝੂਠੇ ਵਾਅਦੇ ਕਰਕੇ ਲੋਕਾਂ ਨੂੰ ਅਤੇ ਗੁੰਮਰਾਹ ਕਰਦੇ ਨੇ, ਅਤੇ ਪਿੱਛੇ ਜਦੋਂ ਇਹ ਜਿਹੀਆਂ ਨੌਬਤਾਂ ਆਉਂਦੀਆਂ ਕੋਈ ਸਾਰ ਲੈਣ ਲਈ ਤਿਆਰ ਨਹੀਂ ਹੁੰਦਾ।
ਹੂੰ ਬਿਲਕੁਲ। ਬਾਈ, ਤੁਹਾਡੇ ਇੱਕ ਪ੍ਰਚਾਰ ਚੱਲ ਰਿਹਾ ਆਸੇ-ਪਾਸੇ ਕਿ ਜਿੱਥੇ ਹੜ੍ਹ ਆਏ ਹੋਏ ਆ ਉੱਥੇ ਜਥੇਬੰਦੀਆਂ ਵਾਲੇ ਨਹੀਂ ਦਿਖ ਰਹੇ, ਮਤਲਬ ਧਰਨਾ ਲਾਉਣ ਵੇਲੇ ਤਾਂ ਇਹਨਾਂ ਨੂੰ ਸੜਕ ਲੱਭ ਜਾਂਦੀ ਹੁਣ।
ਦੇਖ ਲਓ ਵੀਰੇ, ਜਥੇਬੰਦੀਆਂ ਲੱਗੀਆਂ ਹੋਈਆਂ ਸੀ, ਰਾਸ਼ਨ ਲੈ ਕੇ ਆਏ ਹੋਏ ਅੱਜ। ਬੰਦਾ ਲੀਡਰਾਂ ਨੂੰ ਪੁੱਛੇ ਬਈ ਲੀਡਰਾਂ ਨੂੰ ਫੰਡ ਆਉਂਦੇ ਆ, ਫੰਡ ਕਿੱਥੇ ਜਾ ਰਹੇ ਨੇ? ਕੋਈ ਲੀਡਰ ਪਿੰਡਾਂ 'ਚ ਨਹੀਂ ਦਿਖ ਰਿਹਾ। ਕਿਸਾਨ ਜਥੇਬੰਦੀਆਂ ਨੂੰ ਕਿਹੜੇ ਫੰਡ ਆ ਰਹੇ ਆ? ਕਿਸਾਨ ਜਥੇਬੰਦੀ ਜਿੰਨੇ ਜੋਗੇ ਹੈਗੇ ਅਸੀਂ ਲੈ ਕੇ ਆਏ ਆ। ਅਸੀਂ ਟਰੱਕ ਵੀ ਲੈ ਕੇ ਆਏ ਆ, ਪੱਠੇ ਵੀ ਲੈ ਕੇ ਆਏ ਆ। ਜੋ ਚੀਜ਼ ਦੀ ਲੋੜ ਆ ਤੁਸੀਂ ਸਾਨੂੰ ਦੱਸੋ, ਅਸੀਂ ਲੈ ਕੇ ਪਹੁੰਚਾਂਗੇ। ਜਿੱਥੇ ਲੋੜ ਆ ਅਸੀਂ ਲੈ ਕੇ ਪਹੁੰਚ ਰਹੇ ਆ। ਲੀਡਰ ਤਾਂ ਕੋਈ ਬਈ ਇੱਥੇ ਬਾਲਟੀਆਂ ਨਾਲ ਰਾਸ਼ਨ ਵੰਡਦੇ ਫਿਰਦੇ ਆ, ਲੀਡਰਾਂ ਨੂੰ ਕੀ ਦਸੀਏ?
ਮਤਲਬ ਕਿੰਨੀ ਕੁ ਸੇਵਾ ਜਿਹੜੀ ਸਰਕਾਰ ਦੇ ਵੱਲੋਂ ਹੁਣ ਤੱਕ ਇੱਥੇ ਪਹੁੰਚੀ ਹੈ? ਜਿਵੇਂ ਉਹ ਕਹਿੰਦੇ ਆ ਕਿ ਅਸੀਂ ਬੜਾ ਕੁਝ ਪਹੁੰਚਾ ਰਹੇ ਹਾਂ।
ਕੁਛ ਨਹੀਂ ਪਹੁੰਚਿਆ ਵੀਰੇ। ਅਸੀਂ ਜਿੰਨੇ ਪਿੰਡਾਂ 'ਚ ਗਏ ਆ, ਪਿੰਡਾਂ ਵਾਲੇ ਕਹਿੰਦੇ ਸਾਡੇ ਕੋਲੇ ਕੁਛ ਨਹੀਂ ਪਹੁੰਚਿਆ। ਜਿੱਥੇ ਜਾ ਰਹੇ ਆ ਲੋਕ ਪਾਣੀਆਂ 'ਚ ਡੁੱਬੇ ਹੋਏ ਆ, ਲੰਗਰ ਤੋਂ ਬੈਠੇ ਆ, ਰਾਸ਼ਨ ਤੋਂ ਬੈਠੇ ਆ। ਕੋਈ ਲੀਡਰ ਨਹੀਂ ਉਹਨਾਂ ਕੋਲ ਪਹੁੰਚਿਆ। ਲੀਡਰ ਆਪਦੇ ਘਰੇ ਬੈਠੇ ਆ ਜੀ, ਉਹਨਾਂ ਨੂੰ ਕੀ ਟੈਨਸ਼ਨ?
ਹਾਂ
ਉਹ ਤਾਂ ਫੰਡ ਇਕੱਠੇ ਕਰਨ ਤੇ ਲੱਗੇ ਹੋਏ ਆ, ਉਹਨਾਂ ਨੂੰ ਕੀ ਲੈਣਾ ਦੇਣਾ? ਉਹਨਾਂ ਵਾਸਤੇ ਤਾਂ ਇੱਕ ਵਿਆਹ ਆ ਗਿਆ ਜੀ।
ਜੀ, ਮਤਲਬ ਉਹਨਾਂ ਨੂੰ ਚਾਅ ਚੜਿਆ ਹੋਇਆ ਹੜ੍ਹਾਂ ਦਾ।
ਉਹਨਾਂ ਨੂੰ ਤਾਂ ਚਾਅ ਚੜ੍ਹਿਆ, ਪੈਸੇ ਇਕੱਠੇ ਕਰਨ ਗਏ ਉਹ ਤਾਂ।
ਹੂੰ
ਇੱਥੇ ਤਾਂ ਗਰੀਬ ਲੋਕ ਮਰਨਗੇ, ਉਹਨਾਂ ਨੇ ਤਾਂ ਪੈਸੇ ਇਕੱਠੇ ਕਰਨੇ ਜਿੰਨੇ ਕਰ ਲਏ।
ਹੂੰ ਹੂੰ ਬਿਲਕੁਲ। ਤਾਂ ਲਗਾਤਾਰ ਦਿਖਾ ਦਿੰਦੇ ਆ ਜਿਹੜੇ ਲੋਕ ਨੇ ਇੱਥੋਂ ਹਰਾ ਚਾਰਾ ਵਗੈਰਾ ਜਿਹੜਾ ਜਥੇਬੰਦੀਆਂ ਦੇ ਟਰੈਕਟਰ ਇੱਥੇ ਪਹੁੰਚੇ ਨੇ, ਉਹਨਾਂ ਨੂੰ ਵੰਡ ਰਹੇ ਨੇ। ਹੋਰ ਵੀ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿੰਨੇ ਦਿਨ ਹੋ ਗਏ ਹੜ੍ਹ ਆਏ ਨੂੰ ਇੱਥੇ ਤੁਹਾਡੇ ਇਲਾਕੇ ਦੇ ਵਿੱਚ?
ਇੱਥੇ ਹੋ ਗਿਆ ਜੀ 15-20 ਦਿਨ।
15-20 ਦਿਨ ਹੋ ਗਏ। ਕੀ ਹਾਲਾਤ ਕੀ ਹੈ ਪਸ਼ੂਆਂ ਵਗੈਰਾ ਜਿਵੇਂ?
ਹਾਂਜੀ ਹਾਂਜੀ। ਹਾਲਾਤ ਬਹੁਤ ਮਾੜੇ ਨੇ ਜੀ। ਆਹ ਚਾਰਾ ਤਾਂ ਅੱਜ ਹੀ ਆਇਆ, ਅੱਗੇ ਅਚਾਰ ਤਾਂ ਆਉਂਦਾ ਰਿਹਾ ਪਰ ਹਰਾ ਚਾਰਾ ਅੱਜ ਆਇਆ ਜੀ।
ਇਹ ਹਰਾ ਚਾਰਾ ਕੌਣ ਲੈ ਕੇ ਆਇਆ?
ਇਹ ਆਏ ਨੇ ਜੀ ਕਿਸਾਨ ਯੂਨੀਅਨ ਵਾਲੇ ਲੈ ਕੇ।
ਕਿਸਾਨ ਯੂਨੀਅਨ ਵਾਲੇ ਆਏ ਆ।
ਹਾਂਜੀ ਹਾਂਜੀ।
ਹਾਂ, ਬੜੇ ਲੋਕ ਤੇ ਇਹ ਕਹਿ ਰਹੇ ਕਿ ਯੂਨੀਅਨ ਵਾਲੇ ਲੁਕੇ ਬੈਠੇ ਹੁਣ ਹੜ੍ਹਾਂ ਦੇ ਵਿੱਚ ਬਾਹਰ ਨਹੀਂ ਆਏ।
ਅੱਜ ਹੀ ਆਏ ਨੇ ਜੀ ਪਹਿਲੀ ਵਾਰ। ਹਾਂਜੀ ਹਾਂਜੀ, ਅੱਜ ਪਹੁੰਚੇ ਨੇ ਜੀ।
ਇਹ ਅੱਜ ਪਹੁੰਚੇ। ਤੇ ਇਸ ਤੋਂ ਪਹਿਲਾਂ ਆਏ ਕਦੇ?
ਹਰੀਸ਼ ਨੱਡਾ ਜੀ, ਲਾਧੂਕਾ ਪਿੰਡ ਤੋਂ। ਹਾਂਜੀ ਹਾਂਜੀ, ਹਰਾ ਚਾਰਾ ਲੈ ਕੇ ਆਏ ਨੇ।
ਹਰਾ ਚਾਰਾ ਲੈ ਕੇ ਆਏ ਆ ਹੁਣ। ਕੋਈ ਸਰਕਾਰੀ ਮੰਤਰੀ ਵਗੈਰਾ ਕੋਈ ਪਹੁੰਚਿਆ ਕੁਝ ਲੈ ਕੇ ਤੁਹਾਡੇ ਕੋਲ?
ਹਾਂਜੀ, ਕੁਝ ਆਇਆ ਰਾਸ਼ਨ, ਫੀਡ ਅੱਗੇ ਗੋਲਡੀ ਵੰਡ ਗਏ ਨੇ ਜੀ ਪਸ਼ੂਆਂ ਵਾਸਤੇ।
ਹੂੰ ਹੂੰ ਕਿੰਨੀ ਕਿੰਨੀ ਦੇ ਗਏ ਉਹ?
ਉਹ ਜੀ ਤਕਰੀਬਨ ਦੇ ਗਏ ਨੇ ਗੱਟਾ ਗੱਟਾ ਜੀ।
ਗੱਟਾ ਗੱਟਾ ਦੇ ਗਏ।
ਹਾਂਜੀ ਹਾਂਜੀ।
ਠੀਕ ਹੈ। ਕਿੰਨੇ ਦਿਨ ਹੋ ਗਏ ਆਇਆਂ ਨੂੰ ਉਹਨਾਂ ਨੂੰ?
ਉਹਨਾਂ ਨੂੰ ਹੋ ਗਿਆ ਜੀ 5-6 ਦਿਨ।
5-6 ਦਿਨ ਹੋ ਗਏ। ਉਹ ਗੱਟਾ ਤਾਂ ਮੁੱਕ ਗਿਆ ਹੋਣਾ।
ਹਾਂਜੀ ਹਾਂਜੀ। ਹਾਂਜੀ, ਉਹ ਤਾਂ ਜੀ ਬਸ ਖਤਮ ਹੋਣ ਵਾਲਾ ਜੀ।
ਹੂੰ
ਹਾਂਜੀ, ਔਰ ਸਰਕਾਰਾਂ ਤੋਂ ਅਸੀਂ ਇਹ ਮੰਗ ਕਰਦੇ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਫਸਲ ਦਾ, ਘੱਟ ਤੋਂ ਘੱਟ ਵੀ 50,000 ਰੁਪਈਆ ਜਿਹੜਾ ਹੈ ਸਾਡੀ ਮੰਗ ਹੈਗੀ ਵੀ 50,000 ਰੁਪਈਆ ਫਸਲ ਦਾ ਮੁਆਵਜ਼ਾ ਦਿੱਤਾ ਜਾਵੇ ਜੀ।
ਜੀ, 2023 ਦੇ ਵਿੱਚ ਹੋਈ ਸੀ ਤਬਾਹ, ਉਦੋਂ ਆਇਆ ਤੁਹਾਨੂੰ ਮਿਲਿਆ ਕੁਝ?
ਹਾਂਜੀ, ਉਦੋਂ ਜੀ ਆਇਆ ਸੀਗਾ 6800 ਰੁਪਈਆ, ਉਹ ਵੀ ਵਿੱਚੋਂ ਅੱਧੇ ਪਚੱਧੇ ਆਏ ਪੈਸੇ, ਅੱਧੇ ਰਹਿ ਗਏ ਜੀ, ਸਾਰੇ ਪੈਸੇ ਨਹੀਂ ਆਏ ਸੀ।
ਸਾਰੇ ਨਹੀਂ ਆਏ।
6800 ਦੇ ਹਿਸਾਬ ਤੇ ਵੀ ਸਾਰੇ ਪੈਸੇ ਨਹੀਂ ਆਏ ਸੀ।
ਉਹ ਪੰਜਾਬ ਸਰਕਾਰ ਵੱਲੋਂ ਮਿਲਿਆ ਕੁਝ ਉਦੋਂ?
ਨਹੀਂ, ਪੰਜਾਬ ਸਰਕਾਰ ਵੱਲੋਂ ਕੁਝ ਨਹੀਂ ਮਿਲਿਆ ਜੀ, ਉਹ ਸੈਂਟਰ ਸਰਕਾਰ ਦਾ ਆਇਆ ਸੀਗਾ। ਹੁਣ ਅਸੀਂ ਬੇਨਤੀ ਕਰਦੇ ਹਾਂ ਵੀ ਕੁਝ ਸੈਂਟਰ ਸਰਕਾਰ ਤੇ ਕੁਝ ਪੰਜਾਬ ਸਰਕਾਰ ਜਿਹੜਾ ਹੈ
ਹਾਂਜੀ,
ਭਗਵੰਤ ਮਾਨ ਨੇ ਤਾਂ ਕੱਦੂ ਦਿੱਤੇ ਸੀ, ਉਹ ਵੀ ਰੋੜ ਗਏ।
ਕੱਦੂ ਵੀ ਰੁੜ ਗਏ।
ਕੱਦੂ ਵੀ ਰੋੜ ਗਏ।
ਹਾਂ, ਕਦੋਂ ਕਦੋਂ ਦਿੱਤੇ ਸੀ?
ਕੁਛ ਨਹੀਂ।
ਕੱਦੂਆਂ ਦਾ ਮਤਲਬ ਵੀ
2023 ਚ
23 ਚ।
ਮੁਆਵਜ਼ਾ ਜਿਹੜਾ ਉਹਨਾਂ ਨੇ ਕਿਹਾ ਸੀ
ਮੁਆਵਜ਼ਾ ਦਾ ਮਤਲਬ,
ਜਿਵੇਂ ਕਹਿੰਦੇ ਵੀ ਕੱਦੂ ਕਰੋਗੇ ਤਾਂ ਮੁਆਵਜ਼ਾ,
ਉਹ ਕੁਝ ਨਹੀਂ ਦਿੱਤਾ ਉਹਨਾਂ ਨੇ।
ਹਾਂ, ਉਹ ਤਾਂ ਵੀ ਹੈ, ਉਹ ਤਾਂ ਰੋੜ ਗਏ, ਕੁਛ ਨਹੀਂ ਮਿਲਿਆ, ਕੁਝ ਨਹੀਂ ਮਿਲਿਆ।
ਬੱਕਰੀ ਮੁਰਗੀ ਦਾ ਕੁਝ ਨਹੀਂ ਮਿਲਿਆ। ਬੱਕਰੀਆਂ ਮੁਰਗੀਆਂ ਵੀ ਮਰੀਆਂ ਹੋਣੀਆਂ ਲੋਕਾਂ ਦੀਆਂ ਇੱਥੇ?
ਬੜੀਆਂ ਮੱਝਾਂ ਬੱਕਰੀਆਂ ਸਾਰੇ ਹੀ ਮਰੀ ਜਾਂਦੇ।
ਮਰੀਆਂ ਨੇ, ਉਹਨਾਂ ਦਾ ਮੁਆਵਜ਼ਾ ਕੋਈ ਕੁਝ ਨਹੀਂ ਮਿਲਿਆ।
ਹਾਂਜੀ, ਕੁਛ ਨਹੀਂ ਮਿਲਿਆ, ਕੁਛ ਨਹੀਂ ਮਿਲਿਆ,
ਪਰ ਸਰਕਾਰ ਤਾਂ ਕਹਿੰਦੀ ਹੈ ਬੜੇ ਬੰਦੋਬਸਤ ਕੀਤੇ ਹੋਏ ਅਸੀਂ।
ਕੁਛ ਨਹੀਂ। ਕਿਹੜੇ ਬੰਦੇ ਪਾਸ ਤਾਂ ਹੁਣ ਆ ਕੀ ਆ ਪ੍ਰਾਈਵੇਟ ਲੋਕ
ਸਮਾਜ ਸੇਵੀ ਜਿਹੜੀ ਉਹ ਸੇਵਾ ਕਰ ਰਿਹਾ
ਹਾਂਜੀ।
ਸਮਾਜ ਸੇਵਾ ਮਾੜੇ ਮੋਟੇ।
ਨਹੀਂ, ਜੇ ਉਹ ਸਮਾਜ ਸੇਵਕ ਨੇ ਉਹ ਜ਼ਿਆਦਾ ਸੇਵਾ ਕਰ ਰਹੇ ਨੇ ਜੀ।
ਹੂੰ ਹੂੰ
ਹਾਂਜੀ, ਸਰਕਾਰ ਵੱਲੋਂ ਕੋਈ ਜ਼ਿਆਦਾ ਉਪਰਾਲੇ ਨਹੀਂ ਕੀਤੇ ਜਾ ਰਹੇ।
ਜੀ, ਸਰਕਾਰ ਨਹੀਂ ਕੁਝ ਕਰ ਰਹੀ ਹੈ।
ਹਾਂਜੀ ਹਾਂਜੀ ਹਾਂਜੀ,
ਬਿਲਕੁਲ। ਹੁਣ ਕਿੰਨੇ ਮਤਲਬ ਔਖੇ ਹੋਣਗੇ ਪਸ਼ੂ ਵਗੈਰਾ ਤੇ ਕੋਈ ਬਿਮਾਰੀਆਂ ਬਿਮਾਰ ਵਗੈਰਾ ਵੀ ਹੋ ਗਏ ਹੋਣ?
ਬਹੁਤ ਔਖੇ ਨਹੀਂ। ਹਾਂਜੀ ਹਾਂਜੀ, ਬਹੁਤ ਔਖੇ ਜੀ, ਬਹੁਤ ਔਖੇ।
ਹੂੰ ਬਿਲਕੁਲ। ਤਾਂ ਤਸਵੀਰਾਂ ਤੁਹਾਨੂੰ ਦਿਖਾਈਆਂ ਕਿ ਕਿਸ ਤਰੀਕੇ ਨਾਲ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਇੱਥੇ ਪਹੁੰਚ ਕੇ ਹਰਾ ਚਾਰਾ, ਉਹਨਾਂ ਦਾ ਕਹਿਣਾ ਕਿ ਪਹਿਲੀ ਵਾਰ ਹਰਾ ਚਾਰਾ ਜਿਹੜਾ ਸਾਨੂੰ ਇਹਨਾਂ ਹੜ੍ਹਾਂ ਦੇ ਵਿੱਚ ਮਿਲਿਆ। ਫੀਡ ਵਗੈਰਾ ਤੇ ਲਗਾਤਾਰ ਮਿਲ ਰਹੀ ਸੀ, ਅਚਾਰ ਮਿਲ ਰਿਹਾ ਸੀਗਾ, ਪਰ ਜਿਹੜਾ ਹਰਾ ਚਾਰਾ ਆ ਉਹ ਪਹਿਲੀ ਵਾਰ ਮਿਲਿਆ ਆ। ਬਾਈ ਦੇ ਨਾਲ ਵੀ ਗੱਲ ਕਰਵਾ। ਬਾਈ ਜੀ, ਕਿੰਨੇ ਪਸ਼ੂ ਆ ਤੁਹਾਡੇ ਕੋਲੇ?
ਪਸ਼ੂ ਮੇਰੇ ਕੋਲ ਦੋ ਆ ਤੇ ਪੰਜ ਬਾਪੂ ਦੇ, ਸੱਤ ਪਸ਼ੂ ਆ ਸਾਡੇ ਕੋਲ।
7 ਪਸ਼ੂ ਨੇ।
ਹਾਂਜੀ,
ਉਹਨਾਂ ਦੇ ਹਾਲਾਤ ਕੀ ਨੇ ਜਦੋਂ ਦੇ ਹੜ੍ਹ ਆਏ ਹੋਏ ਆ?
ਹਾਲਾਤ ਤਾਂ ਬਹੁਤ ਮਾੜੇ ਨੇ। ਤੁਸੀਂ ਹੁਣ ਆਪਾਂ ਇੱਥੇ ਦੂਰ ਆ ਥੋੜ੍ਹੇ, ਤੁਹਾਨੂੰ ਦਿਖਾ ਦਿੰਦੇ। ਸਾਡੇ ਘਰੇ ਪਾਣੀ ਹੈ, ਮੈਂ ਕਿਸੇ ਗੁਆਂਢੀ ਘਰੇ ਬੰਨੇ ਆ ਮੈਂ ਪਸ਼ੂ ਆਪਦੇ।
ਅੱਛਾ।
ਹਾਂ, ਤੇ ਤੂੜੀ ਦੀਆਂ ਕੰਧਾਂ ਡਿੱਗ ਪਈਆਂ ਤੇ ਤੂੜੀ ਵੀ ਤਕਰੀਬਨ ਖਰਾਬ ਹੋਣ ਲੱਗੀ ਹੈ।
ਇਹ ਕੌਣ ਲੈ ਕੇ ਆਇਆ ਤੁਹਾਡੇ ਲਈ ਹਰਾ ਚਾਰਾ?
ਇਹ ਕਿਸਾਨ ਜਥੇਬੰਦੀਆਂ ਵਾਲੇ ਆ, ਹਰੀਸ਼ ਨੱਡਾ ਜੀ।
ਕਿਸਾਨ ਜਥੇਬੰਦੀਆਂ ਵਾਲੇ। ਠੀਕ ਹੈ। ਇਹ ਜਿਵੇਂ ਇਹ ਲੋਕ ਇਹ ਕਹਿ ਰਹੇ ਆ ਕਿ ਕਿਸਾਨ ਜਥੇਬੰਦੀਆਂ ਵਾਲੇ ਹੜ੍ਹਾਂ ਵਿੱਚ ਦਿਖਾਈ ਨਹੀਂ ਦੇ ਰਹੇ ਕਿਤੇ।
ਨਹੀਂ ਜੀ, ਸਭ ਤੋਂ ਅੱਗੇ ਨੇ ਕਿਸਾਨ ਜਥੇਬੰਦੀਆਂ ਵਾਲੇ ਤਾਂ।
ਹੂੰ
ਅਜੇ ਲੀਡਰ ਤਕਰੀਬਨ ਥੋੜ੍ਹਾ ਲੇਟ ਹੋ ਜਾਂਦਾ, ਕਿਸਾਨ ਜਥੇਬੰਦੀਆਂ ਵਾਲੇ ਪਹਿਲੇ ਆ ਜਾਂਦੇ ਆ।
ਹੂੰ ਮਤਲਬ ਜਦੋਂ ਦੇ ਹੜ੍ਹ ਆ ਤੁਹਾਡੀ ਮਦਦ ਲਗਾਤਾਰ ਹੋ ਰਹੀ ਹੈ।
ਹਾਂਜੀ
ਹਾਂ, ਸਰਕਾਰੀ ਦਰਬਾਰੇ ਕੋਈ ਪਹੁੰਚਿਆ ਅਧਿਕਾਰ?
ਹਾਂਜੀ, ਸਰਕਾਰੀ ਆਉਂਦੇ ਪਏ ਆ, ਪਰ ਥੋੜ੍ਹਾ ਲੇਟ ਹੋ ਜਾਂਦੇ ਵਿਚਾਰੇ।
ਕੀ ਦੇ ਕੇ ਜਾਂਦੇ ਜਦੋਂ ਆਉਂਦੇ ਆ?
ਕਿਉਂ ਫੀਡ ਵੀ ਦੇ ਗਿਆ ਵੈਸੇ, ਚਾਰ ਵੀ ਦੇ ਗਿਆ ਗੋਲਡੀ ਕੰਬੋਜ।
ਹੂੰ ਹੂੰ ਉਹ ਐਮਐਲਏ ਦੇ ਗਿਆ ਤੁਹਾਡਾ, ਪਰ ਸਰਕਾਰ ਦੇ ਵੱਲੋਂ ਕੁਝ ਆਇਆ ਉੱਤੋਂ?
ਹਾਂਜੀ, ਉੱਪਰਲੀ ਸਰਕਾਰ ਦਾ ਤਾਂ ਪਤਾ ਨਹੀਂ, ਇਹ ਤਾਂ ਸਾਡੇ ਕੋਲ ਤਾਂ ਕਿਹੜਾ ਆਉਂਦਾ, ਅਸੀਂ ਤਾਂ ਉਹਦਾ ਹੀ ਨਾਂ ਲੈਣਾ।
ਹੂੰ ਜੀ,
ਜਿਵੇਂ ਹਰੀਸ਼ ਨੱਡਾ ਜੀ ਆਇਆ, ਗੋਲਡੀ ਵਾਰੀ ਭੇਜਿਆ ਸਾਡੇ ਕੋਲ, ਅਚਾਰ ਵੀ ਆਇਆ ਤੇ ਫੀਡ ਵੀ ਆਇਆ।
4 ਰੁਪਇਆ ਫੀਡ ਦਾ।
ਆਵਲਾ ਸਾਹਿਬ
ਹਾਂਜੀ, ਹਾਂ, ਆਵਲਾ ਵੀ ਦੇ ਗਏ ਨੇ ਸਾਨੂੰ ਅਚਾਰ।
ਹੂੰ ਜਿਹਦੇ ਹੋਰ ਮਤਲਬ ਇੱਥੇ ਹਾਲਾਤ ਜਿਹੜੇ ਘਰਾਂ ਦੇ ਕੀ ਹੈ?
ਇੱਕ ਗੱਲ ਹੋਰ ਹੈ, ਸਾਡੇ ਗੁਆਂਢ ਸ਼ੇਰ ਸਿੰਘ ਵਾਇਆ ਰਹਿੰਦਾ, ਉਹ ਪਾਣੀ ਆਉਣ ਤੋਂ ਪਹਿਲਾਂ ਹੀ ਆਏ ਨੇ ਤਕਰੀਬਨ, ਉਦੋਂ ਧੁੱਪ ਜ਼ਿਆਦਾ ਸੀ ਘਰੇ, ਬਸ 5-7 ਮਿੰਟ ਆਏ, ਕਿਸੇ ਬੰਦੇ ਦੇ ਮੱਥੇ ਨਹੀਂ ਲੱਗੇ।
ਹੂੰ ਹੂੰ
ਉਹਨਾਂ ਦਾ ਟਾਈਮ ਨਹੀਂ ਲੱਗਾ ਸਾਡੇ ਕੋਲ ਇੱਥੋਂ ਆਉਂਦੇ। ਸਾਡੇ ਤੋਂ 4 ਕਿਲੋਮੀਟਰ ਦੂਰ ਨੇ ਸਾਰਾ ਸ਼ੇਰ ਸਿੰਘ ਵਾਇਆ MP ਸਾਹਿਬ।
ਹੂੰ ਹੂੰ
ਫਿਰੋਜ਼ਪੁਰ ਤੋਂ ਲੈ ਤੇ ਤਕਰੀਬਨ ਅਬੋਹਰ ਤੱਕ ਉਹਨਾਂ ਦਾ ਏਰੀਆ ਹੈ, ਉਹ ਨਹੀਂ ਇੱਥੇ ਪਹੁੰਚੇ ਸਾਡੇ ਕੋਲ।
ਹੂੰ ਅੱਛਾ, ਜਥੇਬੰਦੀਆਂ ਵਾਲੇ ਜਦੋਂ ਧਰਨਾ ਵਗੈਰਾ ਲਾਉਂਦੇ ਆ, ਲੋਕ ਇਹ ਕਹਿੰਦੇ ਆ ਕਿ ਉਹ ਧਰਨਾ ਲਾਉਣ ਲਈ ਹੁੰਦੀਆਂ ਨੇ, ਮਤਲਬ ਹੁਣ ਮਦਦ ਦੀ ਲੋੜ ਆ, ਹੁਣ ਜਥੇਬੰਦੀਆਂ ਵਾਲੇ ਪਹੁੰਚ ਨਹੀਂ ਰਹੇ ਇੱਥੇ।
ਨਹੀਂ ਜੀ, ਜਥੇਬੰਦੀਆਂ ਨੇ ਪਹੁੰਚ ਰਹੇ ਆ ਉਹ ਸਾਰੇ ਕੰਮ ਅੱਗੇ ਅੱਗੇ ਕਿੰਦੇ ਨਾਲ ਧੱਕਾ ਹੁੰਦਾ, ਉਹ ਪਹਿਲੇ ਕਿਸਾਨ ਜਥੇਬੰਦੀਆਂ ਹੀ ਅੱਗੇ ਆਉਂਦੀਆਂ ਨੇ, ਬਾਕੀ ਕੋਈ ਨਹੀਂ ਆਉਂਦਾ।
ਹੂੰ ਕੋਈ ਨਹੀਂ ਆਉਂਦਾ ਹੋਰ।
ਹਾਂਜੀ।
ਬਿਲਕੁਲ।
ਨੇੜੇ ਵਾਲੇ ਜੀ ਕੋਈ ਸੂਹਾ ਹੀ ਨਹੀਂ ਬਣਦਾ ਜੀ।
ਅੱਛਾ ਜੀ।
ਦੂਰ ਵਾਲੇ ਆ ਰਹੇ ਨੇ, ਇੱਥੇ ਨੇੜੇ ਵਾਲਾ ਕੋਈ ਸੂਹਾ ਨਹੀਂ ਸਾਡਾ ਬਣਦਾ।
ਹੂੰ
ਭਾਵੇਂ ਕੋਈ ਇੱਥੇ ਚੱਖੀਵੇ ਵਾਲੇ ਨੇ, ਤੇ ਇੱਕ ਸਰਪੰਚ ਜਿਹੜਾ ਸਾਡਾ ਹੈਗਾ ਹੈ, ਹੁਣ ਬਣਾਇਆ, ਉਹ ਕੰਮ ਕਰ ਰਿਹਾ। ਜਿਹੜੇ ਵੱਡੇ ਵੱਡੇ ਹੋਰ ਸਰਪੰਚ ਨੇ, ਕੋਈ ਕੰਮ ਨਹੀਂ ਦੇ।
ਪਿਛਲੀ ਵਾਰ ਫਸਲ ਤਬਾਹ ਹੋਈ ਸੀ ਇਸੇ ਤਰੀਕੇ ਨਾਲ 2023 ਚ ਵੀ ਕਹਿੰਦੇ।
ਹਾਂਜੀ,
2023 ਦੇ ਵਿੱਚ ਵੀ ਨੁਕਸਾਨ ਕਾਫੀ ਹੋਇਆ ਸੀ।
ਬੜਾ ਜੀ। ਇੰਨਾ ਹੀ ਪਾਣੀ ਜਿੰਨਾ ਆਇਆ, ਇਸ ਨਾਲ ਵੀ ਥੋੜਾ ਜਿਹਾ ਕੁਛ ਜ਼ਿਆਦੇ ਸੀ, ਉਹਨਾਂ ਪਹੁੰਚ ਚੁੱਕਿਆ ਹੁਣ।
ਹਾਂ
ਵੈਸੇ ਜਿਵੇਂ ਹੁਣ ਆਹ ਸਾਡੀ ਚਾਰ ਚੁਫੇਰੇ ਜੀ ਡੰਮ ਬਣਿਆ ਖੜਾ ਹੈ ਨਾ, ਇਹ ਵੀ ਰਸਤਾ ਬੰਦ ਹੋ ਗਿਆ।
ਹਾਂ
ਸਾਡਾ ਇੱਕ ਰਹਿ ਗਿਆ ਰਸਤਾ ਤੁਣਕਿਆਂ ਵਾਲਾ, ਹੁਣ ਉਸ ਰਸਤੇ ਤੇ ਸਾਡਾ ਉਹ ਵੀ ਕੰਟਰ ਖੁੱਬਿਆ ਖੜਾ।
ਹੂੰ ਉਦੋਂ ਤੁਹਾਨੂੰ ਫਸਲਾਂ ਦਾ ਮੁਆਵਜ਼ਾ ਮਿਲਿਆ ਸਰਕਾਰ ਪੰਜਾਬ ਵੱਲੋਂ?
ਉਹ 7000 ਮਿਲਿਆ ਸੀ।
7000 ਉਹ ਕੇਂਦਰ ਸਰਕਾਰ ਵੱਲੋਂ ਆਇਆ ਸੀ ਕਹਿੰਦੇ।
ਹਾਂਜੀ, ਪਤਾ ਨਹੀਂ ਕੇਂਦਰ ਬਣਵਾਏ ਕਿ ਪੰਜਾਬ ਬਣਵਾਏ, ਇਹ ਤਾਂ ਹੁਣ ਸਾਨੂੰ ਨਹੀਂ ਪਤਾ। ਕਹਿ ਤਾਂ ਉਹਨਾਂ ਪੰਜਾਬ ਮੈਨੂੰ ਦਿੱਤਾ, ਕੇਂਦਰ ਕੁੰਦਰ ਵਾਲਿਆਂ ਨੇ ਕੋਈ ਨਹੀਂ ਸਾਨੂੰ ਖਬਰ ਵੀ ਕੋਈ ਨਹੀਂ ਉਹ ਤਾਂ ਲਾਵਣ ਦਿੰਦੇ।
ਹੂੰ ਹੂੰ ਠੀਕ ਹੈ, ਇਹ ਹਾਲਾਤ ਜੀ।
ਹਾਂ,
ਮੁੱਖ ਮੰਤਰੀ ਦਾ ਜਹਾਜ਼ ਦਿਖਿਆ ਕਿਤੇ, ਹੈਲੀਕਾਪਟਰ ਲੰਘਿਆ ਉੱਤੋਂ?
ਨਾ ਕੋਈ ਜਹਾਜ਼ ਨਹੀਂ ਲੰਘਿਆ ਜੀ ਇੱਥੇ।
ਹਾਂਜੀ, ਕਿੰਨੇ ਵਾਰੀ ਆਇਆ ਇੱਥੇ?
ਜਹਾਜ਼ ਕੌਣ ਆ?
ਇੱਥੇ ਕੋਈ ਵੀ ਨਹੀਂ ਆਇਆ ਜਹਾਜ਼ ਜੀ।
ਆਇਆ ਨਹੀਂ ਹੈਲੀਕਾਪਟਰ?
ਨਹੀਂ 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 ਜੀ, ਇੱਥੇ ਕੋਈ ਨਹੀਂ ਆਇਆ ਜੀ।
ਕੋਈ ਸਮਾਨ ਸਮੂਨ ਦੇ ਗਿਆ ਹੋਵੇ ਉੱਤੋਂ?
ਨਾ ਨਾ, ਕੋਈ ਸਮਾਨ ਨਹੀਂ ਦੇ ਗਿਆ ਇੱਥੇ, ਕੋਈ ਨਹੀਂ ਆਇਆ। ਬਸ ਉਹ ਆਮ ਪਾਰਟੀ ਦੇ ਵਾਰੀ ਆਏ ਸੀ, ਕੋਈ ਸਮਾਨ ਅੱਗੇ ਦੇ ਗਏ ਨੇ।
ਹੂੰ
ਅਜੇ ਹੁਣ ਹੋਰ ਕੋਈ ਨਹੀਂ ਪਹੁੰਚਿਆ। ਅੱਗੇ ਆਏ ਦੋ ਚੱਕਰ ਲਾ ਗਏ ਨੇ ਗੋਲਡੀ ਸਾਹਿਬ ਸਾਡੇ ਉੱਤੋਂ ਆਏ ਨੇ, ਅੱਗੇ ਦੋ ਵਾਰ ਚੱਕਰ ਲਾ ਗਏ ਨੇ।
ਜੀ।
ਹਾਂ, ਬਾਕੀ ਹੋਰ ਬਾਕੀ ਆ ਸ਼ੇਰ ਸਿੰਘ ਗਵਾਇਆ, ਕਹਿੰਦੇ ਨੇ ਸਾਲ ਦਾ 5 ਕਰੋੜ ਮਿਲਦਾ।
ਹਾਂ
ਅੱਜ ਤੇ ਕਹਿੰਦੇ ਸਾਡੇ ਤੇ 50 ਲੱਖ ਹੀ ਲਾ ਦੇ ਤਾਂ ਬਹੁਤ ਵਾਧੂ ਹੋ ਜਾਣਾ ਰਾਸ਼ਨ।
ਹਾਂ, ਐਮਪੀ ਬਣਾ ਕੇ ਭੇਜਿਆ ਸੀ ਤੁਸੀਂ?
ਇਹਨੇ ਐਮਪੀ ਬਣਾਇਆ ਜੀ।
ਹਾਂ।
5 ਕਰੋੜ ਕਹਿੰਦੇ ਨੇ ਸਾਲ ਦਾ ਆਉਂਦਾ, ਤੇ ਕੋਈ ਵੰਡ ਲਵੇ, ਅੱਧੀ ਲਾ ਦੇਵੇ ਇੰਨੇ ਕਿਸਾਨਾਂ 'ਚ, ਜ਼ਿਮੀਂਦਾਰਾਂ 'ਚ, ਇੰਨਾ ਹੀ ਕਾਫੀ ਹੈਗਾ।
ਹੂੰ ਹਾਲ ਵੀ ਨਹੀਂ ਪੁੱਛਣ ਆਇਆ ਤੁਹਾਡਾ।
ਕੋਈ ਹਾਲ ਨਹੀਂ। ਅੱਗੇ ਪਹਿਲੀ ਵਾਰ ਆਇਆ ਸੀ, ਉਦੋਂ ਪਾਣੀ ਥੋੜ੍ਹਾ ਥੋੜ੍ਹਾ ਹੀ ਸੀ, ਉਦੋਂ ਹੀ ਆਇਆ, ਹੁਣ ਕੋਈ ਵੀ ਨਹੀਂ ਆਇਆ। ਹੁਣ ਕਿਤੇ ਨਹੀਂ ਇੱਥੇ ਮੱਥੇ ਲੱਗਿਆ, ਬਸ ਉਵੇਂ ਹੀ 2 ਮਿੰਟ ਗੇੜਾ ਮਾਰ ਕੇ ਹੋ ਗਿਆ।
ਠੀਕ ਹੈ।
ਠੀਕ ਹੈ ਜੀ, ਧੰਨਵਾਦ ਜੀ।